ਹਾਂਜੀ ਮਿੱਤਰੋ, ਕਿੱਦਾਂ ਹੋ? ਠੀਕ ਠਾਕ ਸਾਰੇ? ਤੇ ਅੱਜ ਆਪਾਂ ਚੱਲੇ ਹਾਂ ਪੱਠੇ ਲੈਣ। ਦੋ ਦਿਨਾਂ ਤੋਂ ਮੀਂਹ ਪੈ ਰਿਹਾ ਤੇ ਫਿਰ ਵੱਢ ਲਈ, ਮੁੜ ਕੇ ਮੀਂਹ 'ਚ ਵੱਢਣੇ ਔਖੇ ਆ ਤੇ ਥੋੜ੍ਹਾ ਜਿਹਾ ਫਿਰ ਐਂ ਆੜ ਵੇਚਦੀ ਲਿਆਉਣੇ, ਪੱਠੇ ਕਰਨੇ ਬਾਹਲੀ ਤਿਲਕਣ ਬਾਹਲੀ ਹੁੰਦੀ ਹੈ ਤੇ ਫਿਰ ਪੈਰ ਹੀ ਤਿਲਕੀ ਜਾਂਦਾ ਕਿ ਉਹ ਡਿੱਗਣ ਨਾ ਹੁੰਦਾ, ਫਿਰ ਸੱਟ ਨਾ ਵੱਜ ਜੇ ਕਿਤੇ। ਮੁੜ ਕੇ ਪੱਠੇ ਵੀ ਨਹੀਂ ਲਿਆਂਦੇ ਨਾ ਹੀ ਘਰੇ ਹੈ ਕੋਈ ਲਿਆਉਣ ਵਾਲਾ, ਬਾਪੂ ਤੋਂ ਟਰੈਕਟਰ ਵੀ ਨਹੀਂ ਚੱਲਦਾ ਤੇ ਟਰੈਕਟਰ 'ਤੇ ਲਿਆਉਣਾ ਉਹਨੇ ਆਪਣੀ ਗੱਡੀ 'ਤੇ। ਗੋਹਾ ਲਾਉਣਾ ਆ ਰਿਹਾ ਇੱਧਰ, ਗੋਹਾ ਪਿਆ। ਇਹ ਆਪਣੇ ਨਾਲ ਹੀ ਰਹਿੰਦਾ ਜਦੋਂ ਤੱਕ ਸਾਹ ਨਹੀਂ ਮੁੱਕਦੇ ਲੱਗਦੇ ਉਦੋਂ ਤੱਕ ਜਦੋਂ ਗੱਡੀ ਆਪਣੀ। ਤੇ ਆਹ ਖੜੀ ਆਪਣੀ ਇੱਧਰ ਕਾਰ ਭਰਾ ਦੀ, ਆਪਾਂ ਵੀ ਲਿਆਵਾਂਗੇ ਕਿਸੇ ਦਿਨ ਆਪਦੀ ਮਿਹਨਤ ਦੀ ਗੱਡੀ ਲਿਆਉਣੀ। ਸੋਚੀ ਬੈਠੇ ਕਿਹੜੀ ਲਿਆਉਣੀ ਹੈ, ਉਹ ਦੱਸਾਂਗੇ ਜਦੋਂ ਆਪਾਂ ਠੱਲਤੀ ਉਹ ਦੂਸਰੇ ਘਰੇ, ਉੱਧਰ ਹੀ ਠੱਲਾਂਗੇ ਲਿਆ ਕੇ। ਇਹ ਭਰਾ ਦੀ ਗੱਡੀ ਹੈ। ਤੇ ਬਲੌਗ ਬਣਾਉਣਾ ਸੀਗਾ, ਮੈਂ ਬਠਿੰਡੇ ਵੀ ਗਿਆ ਸੀਗਾ ਯਾਰ, ਉੱਥੇ ਬਣਾਇਆ ਨਹੀਂ, ਪਤਾ ਨਹੀਂ ਜੀ ਜਿਹਾ ਨਹੀਂ ਕੀਤਾ ਵੀ ਨਜ਼ਰ ਨੁਜ਼ਰ ਨਾ ਲੱਗ ਜੇ ਕਿਸੇ ਦੀ ਵੀ ਇਹ ਕੀ ਕੰਮ ਕਰ ਰਿਹਾ, ਇਸੇ ਲਈ ਚੁੱਪ ਕਰਕੇ ਆਪਾਂ ਤਾਂ ਬੈਠੇ ਰਹੇ ਉੱਥੇ। ਫਿਰ ਰਿਸ਼ਤੇਦਾਰ 'ਚ ਗਏ ਸੀਗੇ ਬਠਿੰਡੇ ਤੇ ਹੁਣ ਆਪਾਂ ਚੱਲੇ ਹਾਂ ਖੇਤ, ਥੋੜ੍ਹਾ ਜਿਹਾ ਉੱਥੇ ਬਣਾ ਲਾਂਗੇ ਵਲੋਗ ਤੇ ਮੁੜ ਕੇ ਕਰਾਂਗੇ ਸਫਾਈਆਂ ਸਫੂਈਆਂ ਕਰਦੇ ਹਾਂ ਮਾੜੀ ਮੋਟੀ, ਜੇ ਕੋਈ ਹੋਈ ਨਹੀਂ ਤਾਂ ਫਿਰ ਰੈਸਟ 'ਤੇ ਅੱਜ ਫੇਰ। ਆ ਗਏ ਮਿੱਤਰੋ ਆਪਾਂ ਜਵਾਰ ਵੱਢਣ ਤੇ ਪਾਣੀ ਦੇਖੋ ਕਿੰਨਾ ਜਵਾਰ 'ਚ ਤੇ ਉਹ ਵੇਖੋ ਆਰਡਰ ਨਿਕਲੀ ਜਾਂਦੀ ਇੱਕ, ਤੁਹਾਨੂੰ ਦਿਖਾਉਣਾ ਪਾਣੀ ਨਿਕਲੀ ਜਾਂਦਾ, ਪਾਣੀ ਨਾਲ ਭਰੀ ਪਈ, ਮੀਂਹ ਬਾਹਲਾ ਪਈ ਜਾਂਦਾ। ਹੁਣ ਫੇਰ ਆਉਣ ਨੂੰ ਤਿਆਰੀ ਹੈ ਮੀਂਹ ਦੀ। ਤੇ ਖੁੱਡਾਂ ਵੀ ਬਹੁਤ ਆ ਯਾਰ, ਚੂਹਿਆਂ ਨੇ ਬੜਾ ਲਹੂ ਪੀਤਾ, ਸਾਰੀ ਜਵਾਰ ਭਰ ਜਾਂਦੀ, ਇੱਧਰ ਵਾਹਣ ਖਾਲੀ ਹੋਇਆ ਪਿਆ ਲੱਗਦਾ। ਬਾਹਲਾ ਯਾਰ ਦੁਖੀ ਕੀਤਾ ਚੂਹਿਆਂ ਨੇ ਵੀ, ਭੈਣ ਸਾਰੀ ਭਰੀ ਫਿਰਦੀ ਜਵਾਰ ਪਾਣੀ ਨਾਲ। ਪੰਗਾ ਹੀ ਲੈ ਲਿਆ ਇੱਧਰ ਤਾਂ ਬੀਜ ਕੇ ਐਵੇਂ। ਨਾਲ ਨਾਲ ਹੀ ਠੀਕ ਹੁੰਦੀ, ਨਾਲ ਨਾਲ ਊਂ ਨਹੀਂ ਲੋਟ ਆਉਂਦੀ, ਝੋਨੇ ਨੂੰ ਪਾਣੀ ਲੱਗਦਾ ਕੱਸੀ ਦਾ, ਸਾਰਾ ਜਵਾਰ ਫੇਰ ਭਰ ਜਾਂਦੀ ਅੱਠਾਂ ਦਿਨਾਂ ਬਾਅਦ। ਬਾਕੀ ਝੋਨੇ ਨੂੰ ਛੱਡ ਕੇ ਵੀ ਨਹੀਂ, ਇੱਧਰ ਘੱਟ ਹੋਇਆ ਤਾਂ ਉੱਧਰ ਜਾ ਵੜੂਗਾ ਕੁਛ, ਉੱਧਰ ਆੜ 'ਚ ਕੱਢਤਾ, ਸੇਲ ਵਾਲੇ ਨੂੰ ਪੈ ਜੂਗਾ ਉੱਧਰ।
ਬਾਕੀ ਜਵਾਰ ਜੀ ਲਾਵੀਂ ਖਾਮੀ ਹੋ ਗਈ, ਵਧੀਆ ਸਾਰੀ ਉੱਗਰ ਰਹੀ ਸੀਗੀ, ਹੁਣ ਇੱਧਰ ਆ ਨਹੀਂ ਉੱਗਰਨੀ, ਪਿੱਛੇ ਪਤਾ ਨਹੀਂ ਉੱਗਰੂਗੀ ਕਿ ਨਹੀਂ। ਜਿੰਨਾ ਇਹਨੂੰ ਪਾਣੀ ਲੱਗਦਾ ਉਹ ਘੱਟ ਹੀ ਉੱਗਰ, ਜਿੰਨਾ ਨਹੀਂ ਲਾਉਂਦੇ ਜਿੰਨਾ ਉਨਾ ਹੀ ਜ਼ਿਆਦਾ ਉੱਗਰਦੀ ਹੈ, ਵਧੀਆ ਚੌੜਾ ਬੂਟਾ। ਭਿੰਡੀਆਂ ਦੇ ਬੂਟੇ ਵੀ ਭਿੰਡੀਆਂ ਲੱਗੀਆਂ ਪਈਆਂ ਵੀ, ਇੱਕ ਭਿੰਡੀ ਲੱਗੀ ਪਈ ਇਹਨੂੰ। ਆਹ ਵੱਲਾਂ ਜਿਹੀਆਂ ਨੂੰ ਕੁਛ ਲੱਗਦਾ ਲੁਗਦਾ, ਪਤਾ ਨਹੀਂ ਚਿੱਬੜਾਂ ਚੁੱਬੜਾਂ ਦੀ ਖਾਦੀਆਂ ਇਹ। ਮੈਂ ਤਾਂ ਤਾਂ ਛੱਡੀਆਂ ਚਿੱਬੜਾਂ ਦੀਆਂ, ਚਟਨੀ ਖਾ ਲਿਆ ਕਰਾਂਗੇ, ਵਧੀਆ ਸਵਾਦ ਲੱਗਦੀ ਹੈ। ਯਾਰ ਜਵਾਰ ਜੀ ਨੇ ਲਹੂ ਪੀ ਲਿਆ, ਇੰਨਾ ਪਾਣੀ ਤਾਂ ਖੜਦਾ ਨਹੀਂ ਹੁੰਦਾ ਇਹ 'ਚ। ਚੂਹਿਆਂ ਨੇ ਹੀ ਬੜਾ ਤੰਗ ਕੀਤਾ ਪਿਆ। ਪਾਣੀ 'ਚ ਵੱਢਣੀ ਬਾਹਲੀ ਔਖੀ, ਦੁੱਗਣਾ ਟਾਈਮ ਲੱਗ ਜਾਂਦਾ। ਜਿੱਥੇ ਪੱਚੀ ਦੇ ਉੱਥੇ ਫੇਰ ਪੱਚੀ ਮਿੰਟ, ਇੱਕ ਘੰਟਾ ਲੱਗ ਜਾਂਦਾ ਪੂਰਾ ਅੱਧਾ। ਕਿੱਥੇ ਤਾਂ ਬੈਠ ਕੇ ਬੰਦਾ ਰੋੜਿਆ ਆਉਂਦਾ ਹੈ, ਨੀਵਾਂ ਹੋ ਹੋ ਕੇ ਔਖਾ ਹੀ ਬੜਾ ਵੱਢਣਾ। ਪਾਣੀ ਇੱਕੋ ਹੀ ਹੋਇਆ ਪਿਆ, ਝੋਨੇ ਦਾ ਵੀ ਹੋਇਆ ਪਿਆ ਉਵੇਂ ਹੀ, ਜਵਾਰ ਦਾ ਵੀ। ਹੁਣ ਕੱਢਿਆ ਹੀ ਨਹੀਂ ਜਾਣਾ, ਇਹ ਤਾਂ ਬਾਹਰ ਉੱਧਰ ਨਿਕਲ ਜਾ ਵਧੀਆ, ਫੇਰ ਵੇਖਣਾ ਪਊਗਾ ਹੱਥ ਨੇ ਆ ਕੇ। ਪਾਣੀ ਤਾਂ ਹੈਗਾ, ਹੁਣ ਵੱਢਣਾ ਹੀ ਪਊਗਾ ਪਾਣੀ ਜੀ, ਇਸੇ ਤਰ੍ਹਾਂ ਹੀ ਐਂ ਲਿਜਾਣਾ ਪਊ ਸੱਥਰੀਆਂ ਚੱਕ ਚੱਕ ਕੇ, ਗੇੜੇ ਜ਼ਿਆਦਾ ਲੱਗਣਗੇ ਉਹੀ। ਦਾਤੀ ਚੱਕ ਲਈਏ ਤੇ ਫਿਰ ਵੱਢ ਦੇਣ ਲੱਗਦੇ ਆ। ਚੰਗੋ ਮਿੱਤਰੋ, ਓਕੇ ਬਾਏ। ਮੀਂਹ ਦੀ ਵੀ ਤਿਆਰੀ ਹੋਈ ਪਈ ਹੈ, ਮੈਨੂੰ ਲੱਗਦਾ ਮੀਂਹ 'ਚ ਨਹਾ ਕੇ ਜਾਵਾਂਗੇ ਅੱਜ। ਤੇ ਚੱਲਦੇ ਹਾਂ ਫਿਰ ਆਪਾਂ ਵੱਢ ਵੁੱਢ ਕੇ ਘਰੇ ਫਿਰ। ਓਕੇ ਮਿੱਤਰੋ, ਬਾਏ।